ਵੀਡੀਓ ਦੇਖੋ।
ਹੈ
ਕਿੰਨੇ ਦੀਆਂ ਹੋ ਗਈਆਂ?
ਬਾਈ ਹਜ਼ਾਰ ਰੁਪਏ ਲਾਦਾ ਜੀ।
ਬਾਈ ਹਜ਼ਾਰ ਰੁਪਏ ਲੱਗ ਗਿਆ ਜੀ।
ਰਾਹ ਦੇ ਦੇ
ਚਾਹ ਪੀ ਜਾਂਦੇ ਆ, ਨਾਲੇ ਮੁੰਡੇ ਸੌਦਾ ਕਰਾਈ ਜਾਂਦੇ ਆ ਬਾਈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਐ ਥੋੜੀ ਗੱਲ ਬਣੂ।
ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਆਪਾਂ ਰੇਟ ਹੀ ਉਹੇ ਜਿਹਾ ਕਰਿਆ, ਉਹੇ ਹਿਸਾਬ ਨਾਲ ਪੈਸੇ ਲੱਗਣ ਫੇਰ ਹੀ ਹੋਊ ਗੱਲ।
JATT LIFE ਛਿਹੱਤਰ।
ਤੂੰ ਇਹਦਾ ਪੰਜਾਹ ਮੰਗ ਲੈਣਾ, ਕੋਈ ਫਾਇਦਾ ਗੱਲਾਂ ਦਾ?
ਮੈਂ ਤਾਂ ਚਾਹੇ ਸੱਤਰ ਮੰਗਦਾ ਯਾਰ। ਰੋਕਣਾ ਇਹ ਕਿਹੜਾ ਕੋਈ
ਜੇ ਪੰਜਾਹ ਮੰਗਾ, ਕੋਈ ਫਾਇਦਾ ਗੱਲਾਂ ਦਾ? ਜਿੰਨੇ ਦੀ ਚੀਜ਼ ਆ ਉਹੇ ਜਿਹਾ ਮੁੱਲ ਕਰਿਆ ਆਪਾਂ, ਉਹੇ ਹਿਸਾਬ ਨਾਲ।
ਹੈਗੇ ਯਾਰ।
ਤੇ ਰਹਿਣ ਦੇ, ਕੀ ਫਾਇਦਾ ਉਹਦਾ?
ਰੁਪਈਏ ਕੋਲੇ ਆ, ਤੁਸੀਂ ਦੇਖੋ ਇਧਰ ਬਸ ਸੌਦਾ ਕਰਨ ਵਾਲਾ।
ਹਾਂ, ਕੋਈ ਲੱਲਾ ਨਹੀਂ ਮਾਰਦਾ ਤੇ ਰਕਮ ਗਿਣੋ।
ਚਾਹ ਚੂ ਪੀ ਕੇ ਹੋ ਜਾਂਦੇ ਗਰਮ ਸਰੀਰ ਨੂੰ।
ਨਹੀਂ ਨਹੀਂ, ਰਾਖਮ ਦਾ ਕੋਈ ਵੇਚਣੀਆਂ ਤਾਂ ਹੈਗੀਆਂ ਨੇ ਬਾਈ, ਹੁਣ ਬੱਕਰੀਆਂ
ਤੁਸੀਂ ਦੇਖੋਗੇ ਬਾਈ ਵੀਡੀਓ।
ਇਹਦਾ ਗਾਹਾਂ ਦੀ ਗਾਹਾਂ ਨਹੀਂ ਪਤਾ ਕਿਹੜੀ ਮੰਡੀ।
ਵੀ ਆ।
ਬੱਕਰੀਆਂ ਜਿਹਨਾਂ ਸੌਦਾ ਹੁੰਦਾ ਉਹ ਬੈਠੇ ਨੇ ਬਾਈ। ਹਾਂਜੀ ਬਾਈ ਜੀ, ਅੱਜ ਤੁਹਾਡੀ ਗੱਲ ਕਰਾਉਣੇ ਆ ਧਨੌਲੇ ਦੇ ਵਿੱਚ ਪਹੁੰਚੇ ਆਪਣੇ ਬੱਕਰੀਆਂ ਵਾਲੇ ਭਰਾ, ਉਹਨਾਂ ਦੇ ਨਾਲ ਗੱਲਬਾਤ ਬਾਈ ਜੀ। ਤੇ ਬਾਈ ਜੀ, ਇਹ ਧਨੌਲਾ ਮੰਡੀ ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਹੈ ਬਾਈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। YouTube channel ਆਪਣਾ ਜੀ JATT LIFE ਛਿਹੱਤਰ, ਇੱਕ ਬਾਈ ਜੀ ਫਾਰਮਰ ਪੀਵੀ ਉੱਨੀ ਆ ਬਾਈ ਜੀ। ਦੋ ਚੈਨਲ ਆ ਬਾਈ, ਦੋਹਾਂ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਬਾਈ ਜੀ। ਤੇ ਵੀਡੀਓ ਐਂਡ ਤੱਕ ਦੇਖਿਓ ਬਾਈ ਜੀ। ਜੇ ਵੀਡੀਓ ਚੰਗੀ ਲੱਗੇ ਬਾਈ, ਲਾਜ਼ਮੀ ਸ਼ੇਅਰ ਕਰਿਓ। ਤੁਹਾਨੂੰ ਬਾਈ ਜੀ ਰੇਟਾਂ ਰੂਟਾਂ ਦਾ ਪਤਾ ਲੱਗ ਜਾਂਦਾ ਆਪਣੀਆਂ ਵੀਡੀਓ ਦੇ ਵਿੱਚ ਵੀ ਕੀ ਰੇਟ ਚੱਲ ਰਿਹਾ ਬੱਕਰਿਆਂ ਤੇ ਬੱਕਰਿਆਂ ਦਾ। ਆ ਜਾਓ ਵੀ ਫਿਰ ਧਨੌਲੇ ਦੀ ਮੰਡੀ ਦੇ ਵਿੱਚ ਬਾਈ ਜੀ। ਆ ਬਾਈ ਧਨੌਲਾ ਮੰਡੀ ਦੇ ਵਿੱਚ ਦੇਖੋ ਬਾਈ, ਧਨੌਲਾ ਮੰਡੀ ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲਗਾਈ ਜਾਂਦੀ ਹੈ ਬਾਈ ਜੀ। ਮੰਡੀ ਬਹੁਤ ਜ਼ਿਆਦਾ ਭਰੀ ਸੀ ਅੱਜ। ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ। ਦੇਖੋ ਜੀ ਮੰਡੀ ਆ। ਬੱਕਰੇ ਬਾਰੇ ਪੁੱਛਦੇ ਆ ਬਾਈ ਤੋਂ। ਜਿਹੜਾ ਆਹ ਬੱਕਰਾ ਕਿੰਨੇ ਚਿਰ ਦਾ ਹੋ ਗਿਆ ਬਾਈ?
ਚਾਰ ਸਾਲਾਂ ਦਾ।
ਚਾਰ ਸਾਲ ਦਾ, ਦੰਦ ਪੂਰੇ ਕਰ ਗਏ ਸਾਰੇ। ਲਓ ਵੀ ਬੱਕਰਾ ਬਹੁਤ ਵਧੀਆ, ਪਿਓਰ ਬੀਟਲ। ਦੇਖੋ ਸਾਨ ਛੱਡਿਆ ਹੋਇਆ, ਵੇਚਣਾ ਤਾਂ ਨਹੀਂ ਇਹ?
ਹਾਂਜੀ, ਵੇਚ ਦਾਂਗੇ ਜੀ।
ਅੱਛਾ ਠੀਕ ਹੈ। ਦੇਖੋ ਜੀ ਬੱਕਰਾ ਲਾਲ ਰੰਗ ਚ ਪੂਰਾ ਪਲਿਆ ਹੋਇਆ, ਚਮਕਦਾ ਬੱਕਰਾ। ਵੀਡੀਓ ਕਰ ਦਿਓ ਬਈ ਸ਼ੇਅਰ। ਕਿਹੜਾ ਪਿੰਡ ਆ ਬਾਈ?
ਚੱਕ ਫਤਿਹ ਸਿੰਘ।
ਚੱਕ ਫਤਿਹ ਸਿੰਘ ਵਾਲਾ। ਠੀਕ ਹੈ ਲੈ ਬਾਈ, ਚੱਕ ਫਤਿਹ ਸਿੰਘ ਵਾਲੇ ਤੋਂ ਆ। ਤੇ ਇਹ ਬੱਕਰੇ ਦਾ ਰੇਟ ਕਿੰਨਾ ਬਾਈ ਆਪਣੇ ਦਾ?
ਰੇਟ ਦਾ ਕੋਈ ਨਹੀਂ ਕਰ ਲਾਂਗੇ।
ਹੈਂ? ਅੱਛਾ, ਤਾਂ ਵੀ ਆਪਾਂ ਨੂੰ ਹੁੰਦਾ ਹੀ ਆ ਵੀ ਆਪਾਂ ਕਿੰਨਾ ਕੁ ਇੰਨਾ ਕੁ ਰੇਟ ਕਰਨਾ ਗਾ ਨਾ, ਪਤਾ ਲੱਗੇ ਫੇਰ ਹੀ ਵੀਡੀਓ ਤੋਂ ਪਤਾ ਲੱਗੂਗਾ, ਫੇਰ ਤੁਹਾਡੇ ਕੋਲ ਆਉਣਗੇ।
ਕੀ ਰੇਟ ਕਰੋਗੇ ਬੱਕਰੇ ਦਾ ਜੇ ਵੇਚਣਾ ਹੋਇਆ?
ਲੱਖ ਦਾ ਦੇ ਦਾਂਗੇ ਬਈ।
ਲੱਖ ਰੁਪਈਆ। ਠੀਕ ਹੈ। ਬੱਕਰਾ ਵੀ ਬਹੁਤ ਬਾਈ ਕੱਡਾ ਕੱਦਾਵਰ ਹੈਗਾ, ਅੱਠ ਦੰਦ ਪੂਰੇ ਕਰ ਗਿਆ। ਦੇਖੋ ਵੀਡੀਓ ਦੇ ਵਿੱਚ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਬਾਈ ਆਪਾਂ ਨੂੰ?
ਉਹ ਬੰਦੇ ਦਾ ਆਪਣਾ ਤਾਂ ਕੰਮ।
ਉਹ ਬੰਦੇ ਦਾ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਹਾਂ,
ਜੋ ਸੁਰਤ ਸੰਭਲੀ ਆ ਬਈ, ਉਦੋਂ ਦੀ ਆ ਕੰਮ ਤਾਂ।
ਅੱਛਾ, ਨਾਂ ਕੀ ਹੈ ਤੇਰਾ?
ਚੇਤ ਸਿੰਘ।
ਕੇਰ ਸਿੰਘ।
ਹਾਂ।
ਕੇਰ ਸਿੰਘ, ਤੇਰਾ ਪਿੰਡ ਵੀ ਚੱਕ ਫਤਿਹ ਸਿੰਘ ਵਾਲਾ?
ਹਾਂ।
ਠੀਕ ਹੈ। ਤੇ ਕੋਲ ਹੀ ਤੁਹਾਡੇ ਕੋਟ ਫੱਤਾ ਰਹਿ ਜਾਂਦਾ ਨਾ?
ਹਾਂ, ਕੋਈ
ਠੀਕ ਹੈ। ਕਿੰਨੀਆਂ ਬੱਕਰੀਆਂ ਸੀ ਬਾਈ ਆਪਣੇ ਕੋਲ ਅੱਜ?
ਨਾ ਹੈਗੇ ਚੌਦਾਂ ਪੰਦਰਾਂ ਨਾਲ।
ਵਿਕਣੀਆਂ ਪੈ ਗਈਆਂ ਮਾਲ ਆਪਣਾ?
ਇੱਕ ਹੀ ਵਿਕਿਆ ਜੀ।
ਉਹ ਪੱਠ ਦੀ ਵਿਕਿਆ ਬਸ ਕੱਲੀ?
ਹਾਂ।
ਠੀਕ ਹੈ, ਪੱਠ ਵਿਕਿਆ ਬਾਈ ਦੀ ਇੱਕ। ਮਾਲ ਵਧੀਆ ਹੈ ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ। ਲਓ, ਆਇਆ ਕਰੋਗੇ ਹਰ ਮੰਡੀ ਤੇ ਬਾਈ?
ਹਾਂਜੀ।
ਠੀਕ ਹੈ। ਹੋਰ ਵੀ ਜਾਂਦੇ ਹੋ ਮੰਡੀਆਂ ਤੇ ਆਮ?
ਹਾਂ ਹਾਂ।
ਤੁੰਗਲ ਜਾਂਦੇ ਨੇ?
ਜਿੱਥੇ ਕੋਈ ਲੱਗਦੀ ਆ ਉੱਥੇ ਹੀ ਜਾਂਦੇ ਆ।
ਠੀਕ ਹੈ। ਫਰਵਾਹੀ ਲੱਗਦੀ ਹੈ, ਇੱਕ ਨਵੀਂ ਮੰਡੀ ਲੱਗੀ ਹੈ, ਸ਼ੁਰੂ ਹੋਈ ਹੈ ਮਲੇਰਕੋਟਲੇ ਕੋਲ।
ਉਹ ਵੀ ਦੇਖ ਲਾਂਗੇ, ਉਹ ਵੀ ਦੇਖ ਆਵਾਂਗੇ।
ਹੈਂ, ਦੇਖ ਆਇਓ। ਲਓ ਜੀ, ਫੋਨ ਨੰਬਰ ਬੋਲੀ ਉਹਦਾ। ਫੋਨ ਖੜ ਜਾ ਇੱਕ ਮਿੰਟ।
ਛਿਆਨਵੇਂ ਚਾਰ ਤਰੇਹਠ ਪੰਜਾਹ ਅੱਠ ਗਿਆਰਾਂ, ਛਿਆਨਵੇਂ ਚਾਰ ਤਰੇਹਠ ਪੰਜਾਹ ਅੱਠ ਗਿਆਰਾਂ।
ਠੀਕ ਹੈ। ਲਓ ਬਈ, ਜੇ ਕਿਸੇ ਨੇ ਬੱਕਰਾ ਖਰੀਦਣਾ ਜਾਂ ਕੋਈ ਬੱਕਰੀ ਖਰੀਦਣੀ ਆ, ਆਹ ਬਾਈਆਂ ਕੋਲੇ ਆਓ, ਚੱਕ ਫਤਿਹ ਸਿੰਘ ਵਾਲਾ। ਸੂਈਆਂ ਸਾਈਆਂ ਬੱਕਰੇ ਸਾਰੇ ਮਿਲ ਜਾਂਦੇ ਹੋਣਗੇ।
ਹਾਂਜੀ ਹਾਂਜੀ।
ਠੀਕ ਹੈ। ਘਰੇ ਵੀ ਆ ਕਿ ਇੱਥੇ ਇੱਥੇ ਹੀ ਲਿਆਂਦੇ ਸਾਰੇ?
ਘਰੇ ਵੀ।
ਘਰੇ ਵੀ ਆ। ਠੀਕ ਹੈ। ਲਓ ਵੀ ਘਰੇ ਵੀ ਹੈ। ਦੇਖੋ ਬੱਕਰੇ ਸੋਹਣੇ ਆ ਬਾਈ। ਕਰ ਦਿਓ ਸ਼ੇਅਰ ਦੱਬ ਕੇ ਵੀਡੀਓ ਨੂੰ। ਉਹ ਗਾਹਾਂ ਚੱਲਦੇ ਆ, ਮੈਂ ਗਾਹਾਂ ਪੁੱਛਦਾ ਬਾਈਆਂ ਤੋਂ। ਆਪਾਂ ਉਹ ਬਾਈ ਦੀ ਵੀਡੀਓ ਬਣਾਉਣੇ ਆ ਤੇ ਉਹ ਕਹਿੰਦਾ ਮੇਰੀ ਵੀਡੀਓ ਬਣਾ ਕੇ ਪਾਓ। ਦੇਖੋ ਬਾਈ ਜੀ ਬੱਕਰੀਆਂ ਦੇਖੋ, ਪਹਿਲਾਂ ਤੁਹਾਨੂੰ ਬੱਕਰੀਆਂ ਦਿਖਾਉਣੇ ਆ। ਦੇਖੋ ਜੀ ਮੇਮਣੇ, ਆਹ ਕਿੰਨੇ ਵਧੀਆ ਮੇਮਣੇ, ਬੱਕਰੇ, ਬੱਕਰੀਆਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਬਾਈ, ਬੱਕਰੀ ਬਹੁਤ ਘੈਂਟ ਆ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬੱਕਰੀ ਦੇਖੋ। ਉਹ ਬਾਈ ਕੀ ਹਾਲ ਆ?
ਠੀਕ ਹੈ ਜੀ।
ਕਾਇਮ ਆ?
ਹਾਂ ਜੀ, ਹਾਂ ਜੀ।
ਇਹ ਬੱਕਰੀ ਹੈਗੀ ਆਪਣੀ, ਇਹ ਸੂਣ ਵਾਲੀ ਆ?
ਹਾਂ ਜੀ।
ਠੀਕ ਹੈ। ਤੇ ਕਿੰਨਾ ਚਿਰ ਲਊਗੀ?
ਇਹ ਬੱਕਰੀ ਡੇਢ ਕੁ ਮਹੀਨੇ ਗੱਭਣ ਹੈ ਜੀ।
ਡੇਢ ਮਹੀਨੇ ਦੀ ਗੱਭਣ ਹੋ ਗਈ।
ਹਾਂ ਜੀ।
ਠੀਕ ਹੈ। ਇਹਦਾ ਰੇਟ ਕੀ ਕਰੇਗਾ?
ਅਠਾਰਾਂ ਮੁੱਲ ਕਰਦੇ ਜੀ।
ਅਠਾਰਾਂ ਹਜ਼ਾਰ।
ਹਾਂ ਜੀ।
ਅਠਾਰਾਂ ਹਜ਼ਾਰ। ਹਲੇ ਪਤਾ ਹੀ ਲੱਗਣਾ ਵੀ ਇਹ ਗੱਭਣਾ ਕਿਵੇਂ ਹੈ ਨਾ।
ਨਹੀਂ, ਬੱਕਰੀ ਦੁੱਧ ਘੱਟ ਗਈ ਕਿਨੋ ਜੀ, ਦੁੱਧ ਘੱਟ ਗਈ ਬੱਕਰੀ।
ਹੈਂ, ਦੁੱਧ ਘਟ ਗਈ?
ਹਾਂ।
ਪੱਕਾ ਪਤਾ ਲੱਗ ਜਾਂਦਾ ਦੁੱਧ ਘਟ ਜੇ ਤਾਂ ਗੱਭਣ ਹੋ ਜਾਂਦੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ। ਹੂੰ।
ਠੀਕ ਹੈ। ਨਾਮ ਕੀ ਆਪਣਾ?
ਕਾਮਲਾ ਜੀ ਉਹਨੂੰ।
ਕਮਲ।
ਹਾਂ ਜੀ।
ਲੈ ਵੀ ਕਮਲ। ਪਿੰਡ ਕਿਹੜਾ ਕਮਲ?
ਬਰਨਾਲਾ ਜੀ।
ਬਰਨਾਲਾ। ਬਾਈ ਬਰਨਾਲੇ ਤੋਂ ਆਇਆ ਬਾਈ। ਮੇਮਣੇ ਕਿੰਨੇ ਆਪਣੇ ਕੋਲ ਬੱਕ- ਇਹਦੇ ਵਿੱਚ?
ਆ ਫੌਜੀ ਦਾ ਜੀ।
ਇਹਦੇ ਵਿੱਚ ਮੇਮਣੇ ਕਿੰਨੇ ਆ ਜੀ?
ਮੈਂ
ਇਹਦੇ ਵਿੱਚ ਦਸ ਮੇਮਣੇ ਆ ਜੀ।
ਦਸ ਮੇਮਣੇ ਨੇ, ਠੀਕ ਹੈ। ਸਾਰੇ ਪਕਾਊ ਆ ਜੀ?
ਬਕਾਊ ਆ।
ਵਿੱਚ ਪੱਠਾ ਵੀ ਆ?
ਇੱਕ ਪੱਠ ਆ ਜੀ, ਬਾਕੀ ਬੱਕਰੇ ਆ ਸਾਰੇ।
ਠੀਕ। ਆਪਣਾ ਨਾਂ ਕੀ ਹੈ ਜੀ?
ਮੇਜਰ ਸਿੰਘ ਫੌਜੀ ਆ ਜੀ, ਠੁੱਲੀਵਾਲ ਤੋਂ।
ਮੇਜਰ ਸਿੰਘ ਫੌਜੀ। ਉਹ ਵੀ ਪਹਿਲਾਂ ਹੀ ਬਾਈ ਆਉਣਾ ਹੁੰਦਾ ਇਹ, ਪਹਿਲਾਂ ਵਾਲੀ ਮੰਡੀ ਤੇ ਵੀ ਆਇਆ ਸੀਗਾ, ਪਹਿਲਾਂ ਹੀ ਵੇਚ ਕੇ ਗਿਆ ਮਾਲ ਆਪਦਾ।
ਹਾਂਜੀ, ਠੁੱਲੀਵਾਲ ਤੋਂ ਜੀ। ਹਾਂਜੀ।
ਤੇ ਜਿਹੜੀ ਉਹ ਬੱਕਰੀ ਹੈਗੀ, ਉਹਦੇ ਮਗਰ ਬੱਚੇ ਬੁੱਚੇ ਤਾਂ ਨਹੀਂ ਹੈਗੇ?
ਬੱਚਾ ਨਹੀਂ ਹੈਗਾ ਜੀ ਕੋਈ।
ਅੱਛਾ, ਕੱਲੀ ਆ।
ਇਕੱਲੀ।
ਠੀਕ ਹੈ ਜੀ। ਆਪਣਾ ਫੋਨ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਸੌ ਤੀਹ ਜੀ, ਪੈਂਹਠ ਛੇ ਸੌ ਚੌਦਾਂ ਜੀ।
ਠੀਕ ਹੈ ਜੀ। ਆਪਾਂ ਨੂੰ ਜੀ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
ਹੋ ਗਏ ਜੀ ਛੇ ਸੱਤ ਮਹੀਨੇ ਜੀ।
ਅੱਛਾ ਜੀ, ਛੇ ਸੱਤ ਮਹੀਨੇ। ਰਿਟਾਇਰਮੈਂਟ ਨੂੰ ਕਿੰਨਾ ਚਿਰ ਹੋ ਗਿਆ ਜੀ?
ਰਿਟਾਇਰਮੈਂਟ ਨੂੰ ਹੋ ਗਏ ਜੀ ਇੱਕੀ ਸਾਲ ਜੀ।
ਇੱਕੀ ਸਾਲ, ਬਹੁਤ ਟਾਈਮ ਹੋ ਗਿਆ ਜੀ। ਸੱਤ ਛੇ ਸੱਤ ਸੌ ਜੀ।
ਹਾਂਜੀ, ਚਾਰ ਚ ਹੋਇਆ ਜੀ, ਚਾਰ ਮ- ਹਾਂਜੀ।
ਠੀਕ ਹੈ ਜੀ। ਦੋ ਹਜ਼ਾਰ ਚਾਰ ਚ। ਠੀਕ ਹੈ ਜੀ। ਉਦੋਂ ਬਾਅਦ ਫਿਰ ਬੱਕਰੇ ਦਾ ਕੰਮ ਕਰਨ ਲੱਗੇ ਕਿ ਹੋਰ ਕੰਮ ਦੇਖਿਆ ਕੋਈ?
ਨਹੀਂ ਸਰ, ਮੈਂ ਤਾਂ ਜੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਜੀ ਉਦੋਂ ਦਾ।
ਅੱਛਾ, ਸਿਕਿਉਰਿਟੀ ਗਾਰਡ। ਜਦੋਂ ਉਧਰੋਂ ਬਸ ਰਿਟਾਇਰਮੈਂਟ ਹੋ ਕੇ ਫਿਰ ਇੱਧਰ ਆ ਗਏ।
ਨਹੀਂ ਨਹੀਂ ਜੀ, ਹਜੇ ਵੀ ਕਰਦਾ ਸਰ।
ਹਲੇ ਵੀ ਕਰਦੇ ਹੋ? ਠੀਕ ਹੈ। ਬੈਂਕ 'ਚ?
ਐਫ ਸੀ ਆਈ ਬੈਂਕ ਚਲਾਏ ਨੇ ਪੰਦਰਾਂ ਸਾਲ ਸਾਲ ਜੀ।
ਅੱਛਾ ਜੀ,
ਹੁਣ ਮੈਂ ਜੀ ਸਿੱਖ ਵਾਲੇ ਫਾਟਕ ਦੇ ਐਫ ਸੀ ਆਈ ਵਨ ਗਰਾਊਂਡ ਉਹ ਨੇ ਸਰ, ਗਰਾਊਂਡ ਉਹ ਸਰ ਐਫ ਸੀ ਆਈ ਦੇ ਗਰਾਊਂਡ ਉੱਥੇ ਸਰ ਗੋਦਾਮ।
ਠੀਕ ਹੈ ਜੀ। ਹੂੰ ਠੀਕ ਆ। ਜਦੋਂ ਫਿਰ ਉੱਥੋਂ ਛੁੱਟੀ ਹੁੰਦੀ ਫਿਰ ਇੱਧਰ ਆ ਜਾਂਦੇ ਹੋ?
ਨਹੀਂ ਸਰ, ਹੁਣ ਡਿਊਟੀ ਜਾਣਾ ਜੀ ਹੁਣ ਜਾ ਕੇ, ਰਾਤ ਦੀ ਡਿਊਟੀ ਹੈ ਜੀ।
ਅੱਛਾ ਛੁ- ਅੱਛਾ, ਆਥਣੇ ਦੀ ਡਿਊਟੀ ਆ। ਠੀਕ ਹੈ ਜੀ, ਚਲੋ ਵਧੀਆ ਕੰਮ ਹੈ ਜੀ। ਆਪਣਾ ਫੋਨ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਸੌ ਤੀਹ ਜੀ, ਪੈਂਹਠ ਛੇ ਸੌ ਚੌਦਾਂ ਜੀ।
ਠੀਕ ਹੈ ਜੀ। ਲਓ ਬਾਈ, ਨਾਲੇ ਬਾਈ ਡਿਊਟੀ ਕਰਦਾ, ਨਾਲੇ ਆਪਦੇ ਬੱਕਰੀਆਂ ਦਾ ਕੰਮ ਕਰਦਾ। ਦੇਖੋ ਬਾਈ, ਜਿਹਨੇ ਕੰਮ ਕਰਨਾ ਉਹ ਕਰਦਾ ਹੀ ਆ ਕੰਮ, ਠੀਕ ਆ।
ਧੰਨਵਾਦ।
ਜਿਹੜਾ ਵਿਹਲਾ ਬੰਦਾ ਉਹ ਤੁਹਾਨੂੰ ਪਤਾ ਹੀ ਆ, ਵਿਹਲਾ ਬੰਦਾ ਜਾਂ ਤਾਂ ਲੜੂਗਾ ਜਾਂ ਬਿਮਾਰ ਹੋਊਗਾ, ਹਨਾ। ਕਰ ਦੋ ਵੀਡੀਓ ਸ਼ੇਅਰ। ਦੇਖੋ ਬਾਈ, ਇਹ ਫੌਜੀ ਦੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਹੁਣ ਆਪਾਂ ਗਾਹਾਂ ਹੋਰ ਵੀਡੀਓ ਬਣਾਉਣੇ ਆ। ਲਓ ਬਾਈ ਜੀ, ਧਨੌਲਾ ਮੰਡੀ ਆ, ਹਰ ਬੁੱਧਵਾਰ ਨੂੰ ਲੱਗਦੀ ਆ ਜੀ ਮੰਡੀ। ਬਹੁਤ ਭਰੀ ਸੀ ਅੱਜ, ਤੁਸੀਂ ਦੇਖ ਸਕਦੇ ਹੋ ਮੰਡੀ। ਤੇ ਦੇਖੋ ਜੀ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰੋ। ਚੈਨਲ ਆਪਣਾ ਹੈਗਾ JATT LIFE ਛਿਹੱਤਰ, JATT LIFE ਛਿਹੱਤਰ। ਇੱਕ ਹੈਗਾ ਜੀ ਫਾਰਮਰ ਪੀ ਵੀ ਉੱਨੀ। ਦੇਖੋ ਜੀ ਮੰਡੀ, ਮੰਡੀ ਦਾ ਦ੍ਰਿਸ਼ ਬਹੁਤ ਵਧੀਆ, ਮੰਡੀ ਭਰੀ ਹੈ ਜੀ ਤੁਹਾਡੇ ਸਾਹਮਣੇ ਆ। ਵਧੀਆ ਮਾਲ ਆਇਆ, ਹੁਣ ਬਾਈਆਂ ਦਾ ਜਾਣ ਦਾ ਮੌਕਾ ਹੋ ਗਿਆ। ਦੇਖੋ ਜੀ ਮੰਡੀ, ਕਿਆ ਬਾਤਾਂ ਨੇ, ਕਾਇਮ ਆ ਗੱਲਬਾਤ। ਦੇਖੋ ਮੰਡੀ 'ਚ ਮਾਲ ਮਾਲ ਬਹੁਤ ਵਧੀਆ ਆਇਆ ਸੀਗਾ ਮੰਡੀ 'ਚ। ਦੇਖੋ ਜੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਬਹੁਤ ਵਧੀਆ ਬੱਕਰੇ ਬੱਕਰੇ ਪਹੁੰਚੇ ਸੀ ਜੀ ਅੱਜ। ਤੇ ਹਰ ਬੁੱਧਵਾਰ ਦੀ ਤਰ੍ਹਾਂ ਬਾਈ ਪਹੁੰਚਿਆ ਕਰੋ ਮੰਡੀ ਦੇ ਵਿੱਚ, ਮੰਡੀ ਵਧੀਆ ਭਰਦੀ ਆ ਇਹ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ, ਠੀਕ ਆ। ਉਧਰ ਬਾਈ ਤੁਹਾਨੂੰ ਤੂਤ ਕੋਲ ਵੀ ਲੈ ਕੇ ਚੱਲਾਂਗੇ, ਉੱਥੇ ਬਹੁਤ ਵਧੀਆ ਮਹਿਫਲ ਲੱਗੀ ਹੋਈ ਆਪਣੇ ਬੱਕਰੀਆਂ ਭਰਾਵਾਂ ਦੀ। ਦੇਖੋ ਜੀ, ਚੱਲਦੇ ਹੁਣ ਬੱਕਰੀਆਂ ਇੱਧਰ ਵੀ ਨੇ। ਇਹ ਬਾਈ ਹੈਗੇ ਬਾਈ ਦੀਨੇ ਕਾਂਗੜ ਤੋਂ, ਕਾਂਗੜ ਤੋਂ, ਦੀਨੇ ਕੋਲੇ ਪਿੰਡ ਕਾਂਗੜ ਆ, ਇਹ ਉੱਥੋਂ ਨੇ ਬਾਈ। ਦੇਖੋ ਇਹਨਾਂ ਕੋਲ ਵਧੀਆ ਬੱਕਰੀਆਂ ਪੂਰੀਆਂ ਸਿਰੇ ਦੀਆਂ, ਵਿਕਾਊ ਆ ਸਾਰੀਆਂ, ਮਾਲ ਬਹੁਤ ਸੋਹਣਾ। ਦੇਖੋ ਬਾਈ ਵੀਡੀਓ ਕਰ ਦਿਓ ਸਬਸਕ੍ਰਾਈਬ ਚੈਨਲ ਆਪਣੇ ਨੂੰ। ਦੇਖੋ ਉਧਰ ਵੀ ਦੇਖੋ, ਬਹੁਤ ਮੰਡੀ ਭਰੀ ਸੀ ਜੀ।
ਆਪਣਾ ਚੈਨਲ ਦਾ ਨਾਂ ਕੀ ਦੱਸਿਆ ਬਾਈ?
JATT LIFE ਛਿਹੱਤਰ
ਜੱਟ ਲਾਈਵ।
ਛਿਹੱਤਰ ਬਾਈ। ਇਹ ਮੁੰਡੇ ਆਏ ਆਪਣੇ ਗਵਾਂਢੀ ਕਾਂਗੜ ਤੋਂ, ਭਦੌੜ ਤੋਂ ਬਾਈ ਜੀ, ਪੰਦਰਾਂ ਕੁ ਕਿਲੋਮੀਟਰ ਕਾਂਗੜ ਹੈ। ਠੀਕ ਹੈ ਜੀ, ਉਹ ਉੱਥੋਂ ਆਏ ਆ ਬਾਈ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇਹਨਾਂ ਕੋਲ ਬੱਕਰੇ ਆ, ਬੱਕਰੀਆਂ, ਤੁਸੀਂ ਦੇਖ ਸਕਦੇ ਹੋ ਬਹੁਤ ਦੂਰੋਂ ਆਏ ਆ ਵਿਚਾਰੇ।
ਮੇਮਣੇ ਵੀ ਆਪਣੇ ਕੋਲੇ ਇੱਕ ਬੱਕਰੀ ਦੀਆਂ ਚਾਰ ਚਾਰ ਪੰਜ ਪੰਜ ਮੇਮਣੇ ਦਿੰਦੀਆਂ, ਬਹੁਤ ਚੰਗੀ ਬਰੀਡ ਆਪਣੇ ਕੋਲੇ।
ਠੀਕ ਹੈ ਬਾਈ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਬਾਈ?
ਹੋ ਗਿਆ ਆਪਾਂ ਨੂੰ ਢਾਈ ਤਿੰਨ ਸਾਲ ਹੋ ਗਏ ਕੰਮ ਕਰਦੇ ਨੂੰ।
ਢਾਈ ਤਿੰਨ ਸਾਲ। ਵਧੀਆ ਕੰਮ ਵਧੀਆ ਚੱਲਦਾ?
ਹਾਂਜੀ ਹਾਂਜੀ, ਕੰਮ ਜੀ ਬਹੁਤ ਵਧੀਆ, ਟੌਪ ਤੇ ਕੰਮ।
ਠੀਕ ਠੀਕ ਹੈ।
ਹਾਂ, ਚਾਰ ਨੂੰ ਵੀ ਜਗ੍ਹਾ ਵਾਧੂ ਆ, ਬਾਕੀ ਘਰੇ ਵੀ ਜਿਵੇਂ ਮਰਜ਼ੀ ਡਾਈ ਡੱਪਾ ਪਾਈ ਚੱਲ, ਕੋਈ ਐ ਆਪਣਾ ਏਡੀ ਕੋਈ ਰੋਕ ਟੋਕ ਨਹੀਂ ਹੈਗੀ, ਠੀਕ ਹੈ ਨਾ?
ਤੇ ਚਾਰਨ ਚੂਰਨ ਨੂੰ ਵਧੀਆ ਜਗ੍ਹਾ ਮਿਲ ਜਾਂਦੀ ਆ? ਠੀਕ ਹੈ, ਠੀਕ ਆ। ਆ ਫੜ ਲਾ ਮਾੜਾ ਜਿਹਾ। ਠੀਕ ਹੈ ਬਾਈ,
ਹਾਂ, ਤੇ ਬਾਕੀ ਕੰਮ ਆਪਣਾ ਵਧੀਆ, ਮਾਲਕ ਦੀ ਕਿਰਪਾ ਨਾਲ ਚੜਾਈ ਚਾ ਕੰਮ ਆ।
ਠੀਕ ਹੈ,
ਹੁਣ ਬੱਕਰੀ ਸੂਈ ਸੀ, ਇੱਕ ਨੇ ਚਾਰ ਦਿੱਤੇ ਆ ਮੇਮਣੇ, ਇੱਕ ਨੇ ਤਿੰਨ ਦਿੱਤੇ ਆ।
ਠੀਕ ਹੈ,
ਤੇ ਸੂਣੀਆਂ ਬੱਕਰੀਆਂ ਸਾਲ 'ਚ ਦੋ ਵਾਰੀ ਸੂ ਪਾਉਂਦੀਆਂ।
ਠੀਕ ਹੈ। ਕਿਹੜੇ ਘਰ ਬਾਜਦੇ ਬਾਈ ਉੱਥੇ ਆਪਾਂ?
ਆਪੇ ਮੁਸਲਮਾਨਾਂ ਦੇ ਮੁੰਡੇ ਹੀ ਅਸੀਂ ਅਸੀਂ ਸ਼ੇਖ ਵੱਜਦੇ ਜੀ।
ਅੱਛਾ, ਕਿਹੜੇ ਬਾਜੇ ਤਾਂ ਵੀ ਗੱਲ ਤਾਂ ਕਰੀਏ। ਠੀਕ ਆ, ਜਿਹੜੇ ਆਪਣਾ ਰੋਡ ਲਾਉਂਦੇ ਨੇ ਮੁੰਡੇ।
ਹਾਂ, ਸ਼ੇਖ ਮੁਸਲਮਾਨ ਜਿਹੜੇ ਰੋਟ ਲਾਉਂਦੇ ਹੁੰਦੇ ਆ।
ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ, ਉਹਨਾਂ ਤੋਂ ਬਾਈ ਜੇ ਕਿਸੇ ਨੇ ਰੋਡ ਵੀ ਲਵਾਉਣਾ, ਉਹ ਨੇੜੇ ਜਿਹੜੇ ਕਾਂਗੜ ਦੇ ਕੋਈ ਸੁਣਦੇ ਆ ਵੀਰ ਨੇ ਦੋਨੇ ਦੇ ਹਨਾ, ਲਵਾ ਸਕਦੇ ਆ ਬਾਈਆਂ ਤੋਂ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ।
ਇਹਨਾਂ ਦੇ ਬਜ਼ੁਰਗ ਕਰਦੇ ਹੋਣਗੇ ਕੰਮ।
ਹਾਂਜੀ ਹਾਂ ਹਾਂਜੀ ਹਾਂ,
ਦੇਖੋ ਬਾਈ, ਇਹਦੇ ਵਿੱਚ ਵੀ ਆ ਬਾਈ।
ਵਿੱਚ ਵੀ ਮੇਮਣੇ ਆ।
ਠੀਕ ਆ, ਲਓ ਵੀ ਵਿੱਚ ਮਿਲਦੇ ਆ।
ਆ ਚਾਰੇ ਮੇਮਣੇ ਆ, ਚਾਰੇ ਇੱਕ ਬੱਕਰੀ ਦੇ ਮੇਮਣੇ ਆ।
ਲਓ ਬਈ, ਚਾਰੇ ਇੱਕ ਬੱਕਰੀ ਦੇ ਮੇਮਣੇ ਬਾਈ, ਇਹ ਚਾਰੇ ਬਚ ਗਏ ਸੀ।
ਪੱਠਾ ਡੱਕਾ ਡਾਣੀ ਡੱਪਾ ਸੰਨੀ ਜਿਹੜਾ ਚਾਰੇ ਵੱਧ ਕੇ ਚਾਰੇ ਸਿਰ ਸਾਹਮਣੇ ਆ।
ਅੱਛਾ, ਆਹ ਦੇਖੋ ਬਾਈ, ਇੱਕ ਬੱਕਰੀ ਦੇ ਚਾਰ ਮੇਮਣੇ ਤੁਸੀਂ ਦੇਖ ਸਕਦੇ ਹੋ।
ਮੋਬਾਈਲ ਆਪਣਾ ਗੱਲ ਕਰੋ, ਵੀਡੀਓ ਬਣਾਈ ਵੀ ਸਪੈਸ਼ਲ।
ਇਹਦੇ ਪਰ ਰੀਲ ਵੀ ਬਣਾਵਾਂਗੇ। ਆਹ ਚਾਰੇ ਮੇਮਣੇ ਇੱਕ ਬੱਕਰੀ ਦੇ ਆ, ਪਿੰਡ ਕਾਂਗੜ ਤੋਂ।
ਚਾਰੇ ਮੇਮਣੇ ਇੱਕ ਬੱਕਰੀ ਦੀ ਹੈ।
ਆਹ ਬਾਈ, ਆਪਣਾ ਨਾਮ ਕੀ ਸੀ ਬਾਈ?
ਹਾਂਜੀ, ਮੇਰਾ ਨਾਮ ਹੈਗਾ ਸੈਂਬਰ ਖਾਨ।
ਸਾਂਬਰ ਖਾਨ। ਲਓ ਬਾਈ, ਸਾਂਬਰ ਖਾਨ ਨਾਮ ਬਾਈ ਦਾ।
ਹਾਂਜੀ ਹਾਂ, ਕਾਂਗੜ ਸਾਹਿਬ ਦੇ ਘਰ ਦੇ ਜਮਾਂ ਕੋਲੇ ਆ, ਮੰਤਰੀ ਸਾਹਿਬ ਦੇ।
ਅੱਛਾ ਜੀ, ਅੱਛਾ, ਠੀਕ ਹੈ, ਹੈਗਾ ਗਾ।
ਹਾਂ, ਉਹਨਾਂ ਤੋਂ ਹਾਂ ਵਧੀਆ ਆਪਣਾ ਮੋਹ ਕਰਾਈ ਉਹਨਾਂ ਨਾਲ।
ਠੀਕ ਆ,
ਹਾਂਜੀ ਹਾਂ
ਵੀਡੀਓ ਕਰ ਦੋ ਸ਼ੇਅਰ ਬਾਈ, ਗੁਰਪ੍ਰੀਤ ਕਾਂਗੜ ਦੇ ਘਰ ਕੋਲੇ ਆ।
ਹਾਂਜੀ ਹਾਂ,
ਠੀਕ ਹੈ ਜੀ। ਦੇਖੋ ਜੀ, ਮਾਲ ਬਹੁਤ ਸੋਹਣਾ ਬਾਈਆਂ ਕੋਲੇ। ਆਪਣਾ ਫੋਨ ਨੰਬਰ ਬਾਈ?
ਆਪਣਾ ਫੋਨ ਨੰਬਰ ਪਚੱਤਰ ਦੋ ਅਠੱਤਰ ਉੱਨੀ ਨੌ ਸੌ ਦਸ।
ਠੀਕ ਆ, ਆਹ ਬਾਈਆਂ ਦਾ ਫੋਨ ਨੰਬਰ, ਜੇ ਕਿਸੇ ਨੂੰ ਬੱਕਰੇ ਬੱਕਰੇ ਦੀ ਲੋੜ ਆ ਤਾਂ ਬਾਈ ਲਿਜਾ ਸਕਦਾ।
ਹਾਂਜੀ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਾ- ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਾਹੀਦਾ, ਹਰੇਕ ਮਾਲ ਮਿਲਦਾ ਆਪਣੇ ਕੋਲ।
ਠੀਕ ਹੈ ਜੀ,
ਕਾਟੂ ਹੋਵੇ, ਦੁੱਧ ਵਾਲਾ ਹੋਵੇ, ਕੋਈ ਬੱਚਾ ਹੋਵੇ, ਵੱਡਾ ਹੋਵੇ, ਜਿਹੜਾ ਮਾਲ ਖੁੱਲ੍ਹ ਚੀਜ਼ ਆਪਣੇ ਕੋਲ ਮਿਲਦੀ ਹੈ।
ਠੀਕ ਹੈ ਜੀ, ਠੀਕ ਹੈ ਬਾਈ, ਓਕੇ।
ਹਾਂਜੀ ਹਾਂਜੀ।
ਦੇਖੋ ਬਾਈ ਜੀ, ਮੰਡੀ ਬਹੁਤ ਜ਼ਿਆਦਾ ਭਰੀ ਸੀ, ਬਹੁਤ ਜ਼ਿਆਦਾ, ਦੇਖ ਸਕਦੇ। ਤੇ ਹੁਣ ਬਾਈ ਮੰਡੀ ਆਥਣ ਦਾ ਦ੍ਰਿਸ਼ ਹੈ ਬਾਈ, ਚਾਰ ਵੱਜ ਗਏ, ਚਾਰ ਚਾਰ ਵੱਜ ਗਏ ਹੋਣਗੇ। ਦੇਖ ਸਕਦੇ ਹੋ ਵੀਡੀਓ ਬਾਈ, ਹਲੇ ਵੀ ਬਹੁਤ ਮਾਲ ਹੈ ਬਾਈ, ਸੌਦੇ ਹੋਈ ਜਾਂਦੇ ਨੇ ਪੂਰੇ ਵਧੀਆ। ਬਾਈ ਵੀਡੀਓ ਸ਼ੇਅਰ ਤੇ ਲਾਈਕ ਲਾਜ਼ਮੀ ਕਰ ਦਿਆ ਕਰੋ, ਚੈਨਲ ਨੂੰ ਵੀਡੀਓ ਸਬਸਕ੍ਰਾਈਬ ਕਰ ਦਿਆ ਕਰੋ। ਦੇਖੋ ਬਾਈ, ਬੈਠੇ ਨੇ ਖਾਣ ਵਰਗੇ। ਉਹ ਕਿਵੇਂ ਖਾਣ, ਕੱਲ ਨੂੰ ਜਾਉਂਗੇ ਤੁੰਗ ਵਾਲੀ ਕ ਕਿਵੇਂ ਪ੍ਰੋਗਰਾਮ ਲੱਗੂ ਮੰਡੀ?
ਵਧੀਆ ਜੀ ਵਧੀਆ। ਅਜੇ ਨਾਮ ਦੋ ਦੀ ਗੱਲ ਹੋਈ ਖੜੀ ਆ ਜੀ ਅਜੇ ਹੋਰ।
ਹਾਲ ਤਾਂ ਵਿੱਚ ਵਿਚਾਲੇ ਕੰਮ।
ਅਜੇ ਵਿੱਚ ਵਿਚਾਲੇ ਜੇ ਖੜੀ ਆ ਜੀ ਗੱਲ ਅਜੇ,
ਗੱਲ ਕਲੀਅਰ
ਅੱਛਾ
ਬਾਕੀ ਹੋ ਜੂ ਸ਼ਾਮ ਤੱਕ ਫਾਈਨਲ।
ਅੱਛਾ, ਹਾਂ, ਨਾ ਵੀਡੀਓ ਬਾਡੀਓ ਪਾਵੇ ਕੁਛ ਨਾ ਫੇਰ ਆ।
ਫੋਨ ਕਰੇ ਫੇਰ ਹੀ ਫਾਇਦਾ ਨਾ। ਜਾਣ ਦਾ ਫਾਇਦਾ ਨਹੀਂ, ਜਾਣ ਦਾ
ਹਾਂ, ਫਰਕ ਬਹੁਤ ਪੈ ਜੂ ਯਾਰ ਹਨਾ।
ਫਰਕ ਦੀ ਫਿਰ ਤੁਹਾਨੂੰ ਪਤਾ ਹੀ ਆ ਜੀ, ਪਹਿਲੇ ਨੰਬਰ ਤੇ ਪੰਜਾਬ ਦੀ ਮੰਡੀ ਸੀਗੀ, ਫਰਕ ਹੀ ਆਉਂਦਾ ਜੀ ਪਹਿਲੇ ਨੰਬਰ ਤੇ।
ਉਹ ਯਾਰ ਪੰਜਾਬ ਦੀ ਪਹਿਲੇ।
ਰੋਟੀ ਕਮਾਉਂਦੇ ਸਿੱਥੋਂ
ਹਾਂ ਹਾਂ,
ਗਰੀਬ ਗੁਰਬੇ ਦਾ ਅੰਨ ਪਾਣੀ ਲੰਗਰ ਪਾਣੀ ਚੱਲਦਾ ਸੀਗਾ ਹਰੇਕ ਦਾ,
ਹੋਰ ਹਾਂ
ਦੁਕਾਨਦਾਰ ਉੱਥੇ
ਚੰਗੇ ਮਾੜੇ ਦਾ ਹਰੇਕ ਦੇ ਰੋਟੀ ਪਾਣੀ ਚੱਲਦਾ ਸੀਗਾ ਉਹਨਾਂ ਦਾ ਆਸ਼ੀਰਵਾਦ ਨਾਲ।
ਹਾਂ ਹਾਂ, ਹੂੰ, ਹੋਰ
ਲੱਖਾਂ ਰੁਪਏ
ਚਲੋ ਐ ਵੀ ਰਲ ਮਿਲ ਕੇ ਕਰ ਲੈਣ ਜਿਵੇਂ ਕੋਈ ਸਮਾਚਾਰ ਆ ਭਾਈ ਭਾੜ ਭਾਈ।
ਆਪਾਂ ਕਹਿੰਦਾ ਲੱਗ ਜੇ ਵਧੀਆ ਸਮਝ।
ਆਪਣਾ ਮਤਲਬ ਇਹ ਮੰਡੀ ਲੱਗਣੀ ਚਾਹੀਦੀ।
ਹਾਂ।
ਭਾਈ ਆਪਦਾ ਕੋਈ ਜਿਵੇਂ ਵੀ ਲੱਗਦੀ ਆ ਕੋਈ ਰਾਏ ਪਾਸ ਕਰਕੇ
ਵਪਾਰ ਦਾ ਕੰਮ ਸਮਾਜੀ ਚੱਲੇ ਪਤਾ ਕਹਿੰਦੇ ਆ।
ਵਪਾਰ ਚੱਲੇ, ਹਰੇਕ ਬੰਦਾ ਗਰੀਬ ਆਦਮੀ ਦਾ ਰੋਟੀ ਪਾਣੀ ਜੜਤਲਾ ਬਣਿਆ ਹੋਇਆ ਸੀਗਾ।
ਹੋਰ।
ਬਾਕੀ ਐ ਵੀ ਸਾਰੇ ਸਹਿ ਸੰਮਤੀ ਨਾਲ ਹੀ ਕੰਮ ਹੋਣਾ ਭਾਈ, ਇਹ ਇਕੱਲੇ ਦੇ ਕਿਸੇ ਦੇ ਵੱਸ ਰੋਗ ਹੈ ਨਹੀਂਗਾ।
ਹਾਂ।
ਮਸ਼ਹੂਰ ਮੰਡੀ ਇਹੀ ਸੀ ਤੁੰਗ ਵਾਲੀ, ਇਹੀ ਸਭ ਦਾ ਘਰ ਪੂਰਾ
ਹਾਂ।
ਦੁਨੀਆ ਦੇ ਯੋਗਦਾਨ ਨਾਲ ਹੀ ਕੰਮ ਬਣਨਾ।
ਆਉਂਦੇ ਵੀ ਰਾਜਸਥਾਨ ਯੂਪੀ ਤੋਂ ਵੀ ਸੀ, ਹਰਿਆਣੇ ਤੋਂ, ਸਾਰਾ ਇਲਾਕਾ ਹੀ ਆਉਂਦਾ ਸੀ।
ਮਹਾਰਾਸ਼ਟਰ ਤੱਕ ਦੀ ਸੰਗਤ। ਹਾਂ, ਮਹਾਰਾਸ਼ਟਰ ਤੱਕ ਦੇ ਵਪਾਰੀ ਆਉਂਦੇ ਆ।
ਸਾਰੇ ਖੇਤਾਂ ਦੇ ਬਹੁਤ ਦੂਰ ਦੂਰ ਜੰਮੂ ਕਸ਼ਮੀਰ ਵਗੈਰਾ ਸਾਰੇ ਹਰ ਤਰ੍ਹਾਂ
ਹਾਂ ਠੀਕ ਹੈ। ਲਓ ਬਾਈ, ਕਿਵੇਂ ਜੱਗੀ, ਵਧੀਆ ਚੱਲ ਪਿਆ ਕੰਮ? ਓਕੇ ਰਿਪੋਰਟ ਆ। ਠੀਕ ਹੈ। ਉਹ ਵੀ ਲੀਰਾ ਬਾਈ, ਜੇ ਕਿਸੇ ਨੇ ਲੈਣਾ ਹੋਵੇ ਲੀਰਾ ਲਿਆ ਸਕਦੇ ਹੋ, ਮੂੰਗਫਲੀ ਦਾ, ਛੋ- ਅਹ ਛੋਲਿਆਂ ਦਾ। ਤੇ ਆਹ ਜੱਗੀ ਨੇ ਲਈ ਆ ਬਾਈ ਜੀ ਮਸ਼ੀਨ, ਤੁਸੀਂ ਦੇਖ ਸਕਦੇ ਹੋ, ਤੇ ਜੂਸ ਕੱਢਣ ਵਾਲੀ ਬਾਈ। ਦਸ ਦਾ ਤਾਂ ਇੰਜਣ ਰੱਖਿਆ ਪਿਆ, ਬਿਲਕੁਲ ਨਵੀਂ ਮਸ਼ੀਨ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਡੈਨਮੋ ਲਾਈਟਾਂ ਲੂਟਾਂ ਚੱਲਦੀਆਂ, ਸਾਰਾ ਕੁਝ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ, ਦੇਖ ਸਕਦੇ ਹੋ। ਤੇ ਸੀਟ ਬਹੁਤ ਵਧੀਆ ਲੱਗੀ ਵੀ ਆ, ਦੇਖ ਵੀਡੀਓ ਵਿੱਚ ਦੇਖ ਸਕਦੇ ਸਟੀਅਰਿੰਗ। ਲਓ ਬਾਈ, ਬੈਕ ਗੇਅਰ ਵੀ ਆ ਬਾਈ ਇਹਦਾ, ਬੈਕ ਗੇਅਰ ਵੀ ਪੈ ਜਾਂਦਾ ਵਾ। ਚਾਰੇ ਟਾਇਰ ਨਵੇਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਕੋਈ ਪੁਰਾਣੀ ਸ਼ੋ ਵੇਚਦੇ ਨੇ। ਦੇਖੋ ਬਾਈ, ਵੀਡੀਓ ਕਰ ਦਿਓ ਸ਼ੇਅਰ ਬਾਈ, ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਉਹਨਾਂ ਚੱਕ ਦਿਓ ਇਜਾਜ਼ਤ ਜੀ, ਧੰਨਵਾਦ। ਦੇਖੋ ਬਾਈ ਮੰਡੀ ਦੇਖੋ ਤੁਸੀਂ, ਬਹੁਤ ਵਧੀਆ ਮੰਡੀ ਲੱਗੀ ਹੈ ਧਨੌਲੇ ਦੀ। ਬੱਕਰਾ ਸੌਦਾ ਦੇਖੋ, ਸਾਢੇ ਅੱਠ ਹਜ਼ਾਰ ਰੁਪਏ ਮੰਗਿਆ ਬੱਕਰਾ। ਦੇਖੋ
ਤੁਹਾਨੂੰ ਹੁਣ ਪਤਾ ਹੀ ਹੈ।
ਪੂਰਾ ਵਧੀਆ ਬੱਕਰਾ। ਵਧੀਆ ਬਾਈ, ਤੁਸੀਂ ਦੇਖੋ ਟਰੈਕਟਰ ਕਰਾ ਲਈ ਜਾਂਦਾ ਕੰਪਿਊਟਰ, ਦੇਖੋ ਜੀ ਜਾਂਦੀ ਹੈ।
ਨਗਦੀ ਮਿਲਣਗੇ ਹੁਣ, ਕੋਈ ਉਧਾਰ ਹੁਣ ਨਗਦ ਵਾਲੀ ਚਾਜੋ।
ਹਾਂ।
ਦੱਸ ਫਿਰ ਫੜਾ ਬੱਕਰਾ ਪਾ ਛੇ ਹਜ਼ਾਰ ਦਾ।
ਲੋ ਵੀ ਛੇ ਹਜ਼ਾਰ ਰੁਪਏ ਲਾਤਾ ਬੱਕਰੇ ਤੇ।
ਚੱਲ ਤੈਨੂੰ ਟਾਈਮ ਦੇ ਬਾਬਾ,
ਉਦੋਂ ਟਾਈਮ ਨੂੰ ਫਿਰ ਹੁਣ ਕਿਹੜਾ
ਨਹੀਂ ਵਿਕਦਾ ਹੋਊਗਾ ਤੇਰਾ, ਮੈਂ ਨਹੀਂ ਕਹਦਾ ਤੇਰਾ ਨਹੀਂ ਵਿਕਦਾ ਹੈਗਾ।
ਹੂੰ।
ਜੇ
ਨਾ ਐ ਤਾਂ ਇਦਾਂ ਦਾ ਕੋਈ ਚੱਕਰ ਨਹੀਂ ਆਪਣਾ ਆਧਾਰ ਨਾ ਕੋਈ ਨਹੀਂ ਤਾਂ ਉਹਦੀ ਦੇ ਦਿੰਦੇ ਆ।
ਕਿਵੇਂ?
ਵੀਡੀਓ ਕਰ ਦਿਓ ਸ਼ੇਅਰ ਜੀ।
ਉਧਾਰ ਨੂੰ ਜੇ ਕੋਈ ਤਿੰਨ ਹਜ਼ਾਰ ਤਾਂ ਤੂੰ ਪੈਂਤੀ ਸੌ ਦਿੰਦੇ ਸੀ, ਤੂੰ ਦੋ ਚਾਰ ਹਜ਼ਾਰ ਤਾਂ ਨਹੀਂ ਰੱਖਦੇ।
ਉਹ ਐ ਕਿਹੜਾ ਪਿਆ ਪਾਗਲ
ਰੱਖ ਵੀ ਲੈਂਦੇ ਤਾਂ ਕੀ ਉੱਥੇ।
ਨਾ ਨਾ, ਮੇਰਾ ਪੰਜਾਹ ਹਜ਼ਾਰ ਮੰਗਦਾ ਕਿਸੇ ਬੰਦੇ ਕੰਨੀ, ਫਿਰ ਹੁਣ ਮਰਜੀ ਹੈ।
ਨਾ ਜੀ ਨੇ ਯਾਰ
ਚੀਜ਼ ਵੀ ਵਧੀਆ, ਤੈਨੂੰ ਆਪ ਹੀ ਪਤਾ ਹੈ।
ਹੂੰ।
ਇਹ ਚੀਜ਼ ਯਾਰ ਹੁਣ ਯਾਰ
ਵਧੀਆ ਚੱਲ
ਆ ਇਹ ਤੋਂ ਤਾਏ ਤੋਂ ਇੱਕ ਦੋ ਵਾਰੀ ਅਸੀਂ ਵੀ ਬੱਕਰੀ ਲੈ ਕੇ ਜਾਣਾ ਤੇਰਾਂ ਹਜ਼ਾਰ ਚ ਪੁੱਛ ਲਾ ਤਾਏ ਨੇ, ਜੇ ਪੰਜੀ ਵੀ ਦਿੱਤੀ ਹੋਈ ਬੱਕਰੀ ਦਿੱਤੀ ਹੋਈ।
ਚੀਜ਼ ਨਹੀਂ ਮਾੜੀ ਨਾਲ ਚੀਜ਼।
ਗੱਲ ਗੱਲਾਂ ਇਹ ਜ਼ਮਾਨ ਦੇ ਹੁੰਦੇ ਨੇ ਸੌਦੇ ਬਾਈ।
ਉਹ ਫਿਰ ਦੇਣਾ ਕਿੰਨਾ ਨਾ ਬਈ ਤੁਸੀਂ ਯਾਰ ਹੁਣ ਐਂਡ ਦੱਸੋ ਯਾਰ।
ਤਿੰਨ ਹਜ਼ਾਰ ਮੈਂ ਤੈਨੂੰ ਕੀ ਦੱਸਾਂ, ਸਾਡੇ ਬੰਦੇ ਨੂੰ ਤਾਂ।
ਹੁਣ ਮਿੱਠੂ ਕਾਹਦਾ ਚੱਲਦਾ ਹੈ?
ਪੰਜਾਹ ਬੱਕਰਾ ਨੇ ਯਾਰ।
ਕਰੋ ਕਰੋ ਨੇੜੇ ਯਾਰ।
ਹੋਰ ਯਾਰ ਯਾਰ
ਬਸ ਨੇੜੇ ਹੀ ਹੈ। ਦੋ ਹਜ਼ਾਰ ਦਾ ਫਰਕ ਹੈ।
ਫਰਕ ਵਾਲਾ ਬਈ ਨਿਕਲਣਾ ਨਹੀਂ ਨਾ।
ਹੈਂ?
ਦੋ ਹਜ਼ਾਰ ਰਹਿਣ ਦੇ ਯਾਰ, ਜੇ ਨਹੀਂ ਨਿਕਲਦਾ ਯਾਰ। ਜੇ ਦੇਖੀ ਨਹੀਂ ਹੋਰ ਤਾਂ
ਇਹ ਬਈ ਇਹ ਤਾਂ ਅੱਠ ਹਜ਼ਾਰ ਤੇ ਸੱਤ ਸਾਢੇ ਸੱਤ ਹਜ਼ਾਰ ਕਰਦੇ ਨੇ।
ਉਹ ਕਹਿੰਦੇ ਲਿਖਾਈ ਅਸੀਂ।
ਉਹ ਬਈ ਸਾਢੇ ਸੱਤ ਹਜ਼ਾਰ ਕਰੋ ਤੁਸੀਂ।
ਅੱਛਾ, ਫਿਰ ਉੱਥੇ ਹੀ ਮਾਰਿਆ।
ਸੱਤ ਦਾ ਲੈ ਕੇ ਕੀ ਕਰਾਂਗੇ?
ਜੀ ਤੁਹਾਨੂੰ ਵੀਡੀਓ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲਾਂ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਬਾਈ ਤੁਹਾਨੂੰ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ। ਤੁਸੀਂ ਦੇਖਿਓ, ਨਾਲੇ ਸ਼ੇਅਰ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਜੀ, ਫੇਰ ਮਿਲਾਂਗੇ ਬਾਈ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਮੰਡੀ।